ਦੱਸਦੇ ਕਿ ਪਿੰਡ ਨੀਲ ਕਲਾਂ ਦੇ ਪੱਚੀ ਵਰਿਆਂ ਦੇ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਦੀ ਖਬਰ ਸਾਹਮਣੇ ਆਈ। ਇੱਕ ਬੇਹੱਦ ਦਰਦਨਾਕ ਖਬਰ ਸਾਹਮਣੇ ਆਉਂਦੀ ਹੈ। ਮ੍ਰਿਤਕ ਸੁਖਵਿੰਦਰ ਸਿੰਘ ਦੀ ਲਾਸ਼ ਉਸਦੇ ਇੱਕ ਦੋਸਤ ਦੇ ਘਰ ਮਿਲੀ ਹੈ। ਮ੍ਰਿਤਕ ਨੌਜਵਾਨ ਦੇ ਤਾਏ ਸੁਖਦੇਵ ਸਿੰਘ ਨੇ ਦੱਸਿਆ ਹੈ ਕਿ ਸੁਖਵਿੰਦਰ ਸਿੰਘ ਬੀਤੀ ਸ਼ਾਮ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਸੇਵਾ ਕਰਨ ਦੇ ਲਈ ਗਿਆ ਸੀ। ਸਾਰੀ ਰਾਤ ਸੇਵਾ ਕਰਨ ਤੋਂ ਬਾਅਦ ਪਿੰਡ ਦੇ ਇੱਕ ਹੋਰ ਨੌਜਵਾਨ ਜਿਹੜਾ ਕਿ ਉਸ ਨੂੰ ਆਪਣੇ ਘਰ ਲੈ ਗਿਆ। ਸਵੇਰੇ ਬਾਰਾਂ ਵਜੇ ਨੌਜਵਾਨ ਨੇ ਇਤਲਾਹ ਦਿੱਤੀ ਕਿ ਤੁਹਾਡੇ ਮੁੰਡੇ ਦੀ ਤਬੀਅਤ ਠੀਕ ਨਹੀਂ ਹੈ, ਉਸ ਨੂੰ ਆ ਕੇ ਲੈ ਜਾਵੋ। ਜਦੋਂ ਅਸੀਂ ਉਸ ਨੂੰ ਜਾ ਕੇ ਵੇਖਿਆ ਤਾਂ ਉਹਨਾਂ ਦੇ ਬੇਟੇ ਦੇ ਨੱਕ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਸਾਨੂੰ ਸ਼ੱਕ ਹੈ ਕਿ ਸਾਡੇ ਬੇਟੇ ਨੂੰ ਕੋਈ ਨਸ਼ੀਲਾ ਪਦਾਰਥ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ, ਕਿਉਂਕਿ ਸਾਡਾ ਬੇਟਾ ਪਹਿਲਾਂ ਨਸ਼ੇ ਦਾ ਆਦੀ ਸੀ। ਛੇ ਮਹੀਨੇ ਨਸ਼ਾ ਕੇਂਦਰ ਰਹਿਣ ਤੋਂ ਬਾਅਦ ਦੋ ਮਹੀਨੇ ਪਹਿਲਾਂ ਹੀ ਉਹ ਵਾਪਸ ਆਇਆ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਪੁਲਿਸ ਵੱਲੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਆਰੰਭ ਦਿੱਤੀ ਗਈ ਹੈ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਪਿੰਡ ਵਾਸੀ ਹਰਪਾਲ ਸਿੰਘ ਨੇ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਿੰਡ 'ਚੋਂ ਨਸ਼ੇ ਨੂੰ ਖਤਮ ਕੀਤਾ ਜਾਵੇ, ਉਸ ਤੇ ਰੋਕ ਲਗਾਈ ਜਾਵੇ। ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਹੋਰ ਵੀ ਸਖਤ ਕੀਤਾ ਜਾਵੇ ਤਾਂ ਕਿ ਨੌਜਵਾਨ ਜ਼ਿੰਦਗੀਆਂ ਬਚ ਸਕਣ।
ਕੱਲ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ। ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ, ਸਾਰੀ ਰਾਤ ਉੱਥੇ ਰਿਹਾ। ਅਸੀਂ ਦਸ ਕੁ ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਮੈਂ- ਸਾਡੇ ਲੱਗ ਗਿਆ, ਤੁਸੀਂ ਫਿਕਰ ਨਾ ਕਰੋ, ਬਹੁਤ ਵਧੀਆ ਕੰਮ ਕਰਦੇ ਆ। ਕਰਦਾ ਰਿਹਾ। ਸਵੇਰੇ ਛੇ ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ ਛੇ ਸਵਾ ਛੇ ਵਜੇ ਇੱਕ ਸਰਬਜੀ ਸਰਬਜੋਤ ਸਿੰਘ ਮੋਨੂ ਪੁੱਤਰ ਗੁਰਮੇਜ ਸਿੰਘ ਆ, ਉਹਨੇ ਇਹਦੇ ਕੰਨ 'ਚ ਫੂਕ ਮਾਰੀ ਵੀ ਆ ਚੱਲੀਏ। ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ। ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਵੀ ਇਹਨਾਂ ਟੀਕਾ ਲਾਇਆ, ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਇਹ ਕੁਦਰਤ ਜਾਣਦੀ ਆ। ਆਪਣੇ ਲਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ। ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ। ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ, ਇਹਦੇ ਘਰ ਵੀ ਗਏ, ਇਹਨੇ ਦੱਸਿਆ ਨਹੀਂ ਸਾਨੂੰ ਵੀ ਮੈਂ ਸਾਡੇ ਘਰ ਵਾ। ਉਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ। ਤਕਰੀਬਨ ਮੁੜ ਕੇ ਇਹਨੇ ਸਾਢੇ ਬਾਰਾਂ ਵਜੇ ਇੱਕ ਮੁੰਡਾ ਰਵਿੰਦਰ ਹੈ, ਉਹਨੂੰ ਫੋਨ ਕੀਤਾ ਵੀ ਇਹ ਸੁੱਖਾ ਠੀਕ ਨਹੀਂਗਾ, ਇਹਨੂੰ ਆਣ ਕੇ ਤੇ ਵੇਖੋ। ਅਸੀਂ ਤਕਰੀਬਨ ਸਾਢੇ ਬਾਰਾਂ ਵਜੇ ਜਦੋਂ ਇਹਨਾਂ ਸਵਾ ਕੁ ਬਾਰਾਂ ਵਜੇ ਫੋਨ ਕੀਤਾ, ਸਾਢੇ ਬਾਰਾਂ ਅਸੀਂ ਉੱਥੇ ਪਹੁੰਚ ਗਏ ਹਾਂ। ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਸੀ ਮਤਲਬ ਰਗਾਂ ਤੋਂ ਤਾਂਹ ਹੋ ਗਿਆ ਸੀ। ਜਾ ਕੇ ਇਹਦੇ ਪੇਟ ਤੇ ਆ ਮਾੜਾ ਜਿਹਾ ਹੱਥ ਮਾਰਿਆ ਤੇ ਉਹਦੇ ਨਾਸਾਂ ਚੋਂ ਲਹੂ ਵਗਣ ਡਿਆ ਪਿਆ ਤੇ ਹੁੜਕੜਾ ਜਿਹਾ ਆਇਆ ਤੇ ਉਸੇ ਵੇਲੇ ਖਤਮ। ਤੇ ਉਹ ਆਖਣ ਲੈ ਜਾਓ, ਅਸੀਂ ਆਹ ਕਿੱਥੇ ਲੈ ਜਾਈਏ? ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ, ਪੁਲਿਸ ਆਈ ਉੱਥੇ, ਉਹਨਾਂ ਤੇ ਕਾਰਵਾਈ ਕੀਤੀ ਹੈ ਇੱਕ ਸੌ ਚੁਹੱਤਰ ਦਾ, ਇੱਕ ਸੌ ਚੁਹੱਤਰ ਦੀ ਸਾਨੂੰ ਤਾਂ ਕਹਿਣ ਡਏ। ਹੁਣ ਪੋਸਟਮਾਸਟਰ ਹੋਣਾ, ਪੋਸਟਮਾਸਟਰ ਅੱਜ ਛੁੱਟੀ ਆ, ਕੱਲ੍ਹ ਨੂੰ ਸ਼ਾਇਦ ਛੁੱਟੀ ਆ, ਕੱਲ੍ਹ ਨਾ ਹੋਵੇ ਪਰਸੋਂ ਨੂੰ ਹੋਊਗਾ। ਕੀ ਆਉਂਦੀ ਉਹਦੇ ਵਿੱਚ ਰਿਪੋਰਟ, ਉਹ ਉਹਦੇ ਆਧਾਰ ਤੇ ਆਂਦੇ ਜੋ ਕੁਝ ਹੋਣਾ, ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ। ਮੁੰਡੇ ਦੀ ਉਮਰ ਸਤਾਈ ਪੰਜੀ ਸਾਲ ਜੀ।
ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਮੁੰਡਾ?
ਪਹਿਲੇ ਨਸ਼ੇ ਦਾ ਆਦੀ ਸੀ ਜੀ। ਅੱਜ ਤੋਂ ਤਕਰੀਬਨ ਅ, ਤਕਰੀਬਨ ਸਾਲ ਛੇ ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ 'ਚ ਰੱਖਿਆ ਸੀ। ਹੁਣ ਇਹਨੂੰ ਤਕਰੀਬਨ ਡੇਢ ਦੋ ਮਹੀਨੇ ਹੋ ਗਏ ਘਰ ਆਏ ਨੂੰ। ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ, ਨੜਿੰਨਵੇਂ ਪਰਸੈਂਟ ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ। ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ।
ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਕਿ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ। ਇਹ ਬੱਚੇ ਬੜੇ ਔਖੇ ਪਲਦੇ ਆ, ਬੜੇ ਔਖੇ ਮਿਲਦੇ ਆ।
ਦੂਜੇ ਪੱਚੀ ਸਾਲ ਦਾ, ਛੱਬੀ ਸਾਲ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਲ ਜਾਣਾ, ਉਹ ਘਰ ਆਇਆਂ ਨੂੰ ਪੁੱਛਿਆ ਜਾ ਸਕਦਾ। ਬਹੁਤ ਮੰਦਭਾਗੀ ਇਹ ਘਟਨਾ ਹੋਈ ਆ। ਦੇਖੋ ਜੀ, ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਜਿਹੜੇ ਨਸ਼ੇ ਆ, ਉਹਦੇ ਵਿਰੁੱਧ ਜਿਹੜੀ ਮੁਹਿੰਮ ਆ, ਇਹਨੂੰ ਬਹੁਤ ਸਖਤੀ ਤੌਰ ਤੇ ਵਰਤਣਾ ਚਾਹੀਦਾ ਜੀ।
ਕਰੀਬ ਕੋਈ ਢਾਈ ਕੁ ਵਜੇ ਇੱਕ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ਸੁਖਜਿੰਦਰ ਸਿੰਘ, ਛੱਬੀ ਸਤਾਈ ਸਾਲ ਉਮਰ ਹੈ ਉਹਦੀ, ਨਾਮ ਦਾ ਲੜਕਾ ਜਿਹੜਾ, ਉਹਦੀ ਮੌਤ ਹੋ ਗਈ ਹੈ। ਤੇ ਅਸੀਂ ਜਿਹੜਾ ਉਹਦੇ ਤਾਇਆ ਸੁਖਦੇਵ ਸਿੰਘ, ਉਹਦੇ ਬਿਆਨ ਆਪਾਂ ਕਲਮਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ, ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਕਾਰਵਾਈ ਕਰ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਵਿੱਚ ਜੇ- ਜਿਹੋ ਜਿਹੇ ਹਾਲਾਤ ਆਉਣਗੇ, ਉਸੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਘਰ ਦੇ ਵਿੱਚ ਸੀ ਉਹ, ਇਹਦਾ ਕੋਈ ਦੋਸਤ ਸੀ ਉਹਦੇ ਘਰ ਦੇ, ਉਹ ਦੋਸਤ ਤੇ ਉਹ ਇਕੱਠੇ ਸੀਗੇ ਰਹਿੰਦੇ ਤੇ ਉਸ ਘਰ 'ਚ ਸੀ, ਇਕੱਠੇ ਸੁੱਤੇ ਸੀ।